ਬੱਚਿਆਂ ਦੇ ਪੇਰੈਂਟਸ ਇੰਡੀਆ ਤੋਂ ਆਉਂਦੇ ਨੇ,
ਜਿਨ੍ਹਾਂ ਨੂੰ ਕੰਮ ਆਉਂਦਾ, ਜਿਹੜੇ ਬੇਸਿਕ, ਜਿਹੜੇ ਬੈਕਗ੍ਰਾਉਂਡ ਹਲਵਾਈ ਹੈ, ਵੀਜ਼ਾ ਵੀਜ਼ਾ ਤੇ, ਹਾਂਜੀ
ਜਿਹੜੇ ਮਤਲਬ ਵਿਜ਼ਟਰ ਵੀਜ਼ਾ ਤੇ ਆਉਂਦੇ ਨੇ,
ਹਾਂ ਹਾਂ ਹਾਂ।
ਹਾਂਜੀ ਪਰ ਉਹ ਘਰੋਂ ਆਪਰੇਟ ਕਰ ਰਹੇ ਨੇ ਟਿਫਨ ਸਰਵਿਸ ਦਸ ਡਾਲਰ ਵਿਦ
ਉਹ ਰੈਸਟੋਰੈਂਟ ਤਾਂ ਨਹੀਂ ਖੋਲ੍ਹੇ ਹੋਏ ਕਿਸੇ ਨੇ ਵੀ?
ਓਕੇ।
ਅੱਛਾ,
ਵਿਦ ਚਾਹ, ਚਾਹ ਫ੍ਰੀ। ਹੁਣ ਇੱਕ ਸਟੂਡੈਂਟ ਹੈ, ਉਹਨੂੰ ਚਾਹੀਦਾ, ਉਹਨੂੰ ਉਹਨੇ ਪੇਟ ਭਰਨਾ, ਭਾਵੇਂ ਉਹਨੂੰ ਕੁਆਲਿਟੀ ਮਿਲੇ ਨਾ ਮਿਲੇ, ਉਹਨੂੰ ਦਸ ਡਾਲਰ ਬਾਰਾਂ ਡਾਲਰ 'ਚ ਖਾਣਾ ਮਿਲ ਰਿਹਾ। ਹੁਣ ਅਸੀਂ ਬੇਵਕੂਫ ਹੈਗੇ ਹਾਂ?
ਦੋ ਸਬਜ਼ੀਆਂ, ਚਾਰ ਰੋਟੀਆਂ, ਨਾਲ ਰਾਈਸ ਤੇ ਨਾਲੇ ਰਾਇਤਾ, ਦਸ ਡਾਲਰ ਚ।
ਹਾਂ, ਮੈਂ ਤਾਂ ਇਹ ਸੁਣਿਆ ਮੈਂ ਤਾਂ ਇਹ ਸੁਣਿਆ ਚਾਹ ਵੀ ਫ੍ਰੀ ਦਿੰਦੇ ਨੇ।
ਹਾਏ,
ਨਹੀਂ ਤੇ ਚਾਹ ਫਿਰ ਕਿਵੇਂ, ਮਤਲਬ ਘਰੇ ਉਹਨਾਂ ਨੇ ਕੋਈ ਟੇਬਲ ਕੁਰਸੀਆਂ ਲਾ ਰੱਖੇ ਨੇ?
ਨਹੀਂ ਨਹੀਂ, ਉਹ ਟਿਫਨ ਸਰਵਿਸ ਟੇਕ ਅਵੇ।
ਅੱਛਾ, ਟੇਕ ਅਵੇ ਆ।
ਛੋਟੀ
ਫਿਰ ਇਹਦਾ ਤੁਹਾਡੇ ਬਿਜ਼ਨਸ ਨੂੰ ਨੁ- ਨੁਕਸਾਨ ਹੁੰਦਾ ਜੀ?
ਮੇਰੇ ਕੀ, ਸਾਰਿਆਂ ਨੂੰ ਹੁੰਦਾ ਜੀ।
ਓਕੇ।
ਅੱਜ ਕੈਟਰਿੰਗ ਕਰ ਰਹੇ ਕਈ।
ਹਾਂ
ਅੱਜ ਅਸੀਂ ਖੋਲ੍ਹ ਕੇ ਬੈਠੇ ਹਾਂ, ਮੇਰਾ ਜੈਪਸ ਕ੍ਰੋਸ ਹੋਮ ਮੇਕਰ ਸੈਂਟਰ, ਤੁਸੀਂ ਸੋਚ ਸਕਦੇ ਹੋ ਕਿੰਨਾ ਰੈਂਟ ਹੋਣਾ, ਪ੍ਰਾਈਮ ਲੋਕੇਸ਼ਨ ਹੈ ਪੂਰੇ ਐਡੀਲੇਡ ਦੀ।
ਹਾਂ ਹਾਂ।
ਹੂੰ ਹੂੰ
ਤੇ ਮੈਂ ਮੈਂ ਛੱਡੋ, ਹੋਰ ਜਿਹੜੇ ਹੈਗੇ ਸਾਰਿਆਂ ਨੂੰ ਦਿੱਕਤ ਹੈ। ਅੱਜ ਛੋਟੀ ਮੋਟੀ ਪੱਚੀ ਤੀਹ ਬੰਦੇ ਕੈਟਰਿੰਗ ਹੁੰਦੇ, ਉਹ ਬੰਦੇ ਉਹ ਕਰ ਰਹੇ ਕਰੋ ਦੀ। ਇਹ ਤੇ ਕੌਂਸਲ ਨੂੰ ਚਾਹੀਦਾ ਕਿ ਜਾ ਕੇ ਚੈੱਕ ਕਰਨ।
ਹੂੰ
ਤੇ ਮੈਨੂੰ ਹੁਣ ਪਿੱਛੇ ਪਤਾ ਚੱਲਿਆ ਸੀ ਕੋਈ ਬੰਦਾ ਘਰ ਮਠਾਈ ਬਣਾ ਰਿਹਾ ਸੀ, ਦੀਵਾਲੀ ਤੋਂ ਪਹਿਲੇ ਦੀ ਗੱਲ ਹੈ, ਇੱਕਦਮ ਰੇਡ ਪਈ ਤੇ ਉਹ ਤਾਂ ਕੰਮ ਬੰਦ ਕਰਾਤਾ ਉਹਨਾਂ ਨੇ, ਜਗ੍ਹਾ ਲੱਭੀ ਫਿਰ ਖੜੇ ਪੈਰ।
ਹੂੰ ਹੂੰ।
ਔਰ
ਨਹੀਂ ਤੇ ਕੌਂਸਲ ਤਾਂ ਬਹੁਤ ਸਖਤ ਹੈ। ਈਵਨ ਦੇਖੋ ਤੁਸੀਂ, ਮੈਂ ਮਾਈਗ੍ਰੇਸ਼ਨ ਏਜੰਟ ਹਾਂ ਤੇ ਮੈਂ ਫਿਕਸ ਬੋਰਡ ਨਹੀਂ ਲਾ ਸਕਦਾ ਬਾਹਰ ਆਪਦੇ ਘਰ ਦੇ।
ਹਾਂਜੀ ਹਾਂਜੀ
ਮੈਨੂੰ ਮਤਲਬ ਕਹਿੰਦੇ ਵੀ ਉਹ ਜਿਹੜਾ ਮੂਵੇਬਲ, ਮੈਂ ਕੌਂਸਲ ਨਾਲ ਕੰਸਲਟ ਕੀਤਾ ਬਕਾਇਦਾ, ਕਹਿੰਦੇ ਜਿਹੜਾ ਮੂਵੇਬਲ ਜਾਂ ਪੋਰਟੇਬਲ ਜਿਹੜਾ ਬੋਰਡ ਆ, ਤੁਸੀਂ ਉਹ ਘਰ ਦੇ ਬਾਹਰ ਰੱਖ ਲਓ, ਸ਼ਾਮ ਨੂੰ ਚੁੱਕ ਕੇ ਅੰਦਰ ਕਰਨਾ ਹੈ।
ਹਾਂਜੀ ਹਾਂਜੀ ਹਾਂ ਹਾਂਜੀ
ਲੇਕਿਨ ਜੇ ਤੁਸੀਂ ਕੋਈ ਫਿਕਸ, ਮੰਨ ਲਓ ਮੈਂ ਕੰਧ ਤੇ ਲਿਖਵਾ ਲਵਾਂ ਜਾਂ ਮੈਂ ਸ਼ਟਰ ਤੇ ਲਿਖਵਾ ਲਵਾਂ, ਆਮ not allowed to be.
ਨਹੀਂ ਨਹੀਂ, ਉਹ ਉਹ ਤੁਹਾਡਾ ਆਫਿਸ ਟਾਈਪ ਹੈ, ਮੈਂ ਖਾਣੇ ਦੀ ਗੱਲ ਕਰ ਰਿਹਾ।
ਨਹੀਂ, ਖਾਣਾ ਕੋਈ ਵੀ ਬਿਜ਼ਨਸ ਤੁਸੀਂ ਘਰ 'ਚ ਨਹੀਂ ਕਰ ਸਕਦੇ, ਕੌਂਸਲ ਰੈਸਟ੍ਰਿਕਸ਼ਨਸ ਨੇ।
ਹਾਂ, ਨਹੀਂ ਕਰ ਸਕਦੇ ਘਰ। ਹਾਂਜੀ ਹਾਂਜੀ, ਉਹ ਨਹੀਂ ਕਰ ਸਕਦੇ।
ਕੌਂਸਲ ਨੂੰ ਪਤਾ ਹੀ ਨਹੀਂ ਨਾ, ਕੌਂਸਲ ਦੀ ਨੱਕ ਥੱਲੇ ਹੋ ਰਹੇ ਆ ਜੀ।
ਤੇ ਫਿਰ ਉਹ ਕਿਵੇਂ ਕਰ ਰਹੇ ਨੇ?
ਨੱਕ ਥੱਲੇ ਹੋ ਰਿਹਾ।
ਉਹ ਫੇਸਬੁੱਕ ਤੇ ਜਾਂ WhatsApp ਗਰੁੱਪ ਬਣਾ ਕੇ ਆਪਣਾ ਉਹ ਕਰ ਰਹੇ ਆ, ਸੇਲ ਕਰ ਰਹੇ।
add ਪਾ ਜਾਂਦੇ ਨੇ, WhatsApp group ਬਣਾ ਕੇ ਆਪਣੇ ਕਿੰਨੇ ਫੇਸਬੁੱਕ ਪੇਜ ਨੇ ਲੋ- ਪੰਜਾਬੀ ਕਮਿਊਨਿਟੀ ਸਾਰੇ, ਉਹਦੇ ਐਡ ਪਾ ਕੇ ਤੇ ਹਾਂਜੀ ਇੰਨੇ ਟਿਫਨ ਹੈ, ਰਾਤੀ ਦੋ ਵਜੇ ਬੰਦਾ ਖਾਣਾ ਲੈਣ ਜਾ ਰਿਹਾ, ਇੱਕ ਵਜੇ ਜਾ ਰਿਹਾ, ਬਾਰਾਂ ਵਜੇ ਜਾ ਰਿਹਾ। ਪਰ ਉਹ ਚੀਜ਼ ਗਲਤ ਹੈ ਨਾ। ਹੁਣ ਜਿਹੜੇ ਵੱਡੇ ਰੈਸਟੋਰੈਂਟ ਨੇ, ਅਸੀਂ ਲੋਕ ਬੈਠੇ ਹਾਂ, ਇੰਨਾ ਸਟਾਫ ਹਾਇਰ ਕੀਤਾ ਹੋਇਆ, ਰੈਂਟ ਦੇ ਰਹੇ, ਆਊਟ ਗੋਇੰਗ ਹੈ, ਇਲੈਕਟ੍ਰਿਸਿਟੀ you know ਕਿੰਨੀ ਐਕਸਪੈਂਸਿਵ ਹੈ, ਤੇ ਅਸੀਂ ਕਿੱਥੋਂ ਪ੍ਰੋਵਾਈਡ ਕਰਾਂਗੇ?